ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ, ਇੱਕ ਵਾਰ ਫਿਰ ਤੋਂ ਤੁਹਾਡਾ ਸਾਰਾ ਸਵਾਗਤ ਕਰਦੇ ਹਾਂ। ਦੋਸਤੋ, ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਅੱਜ 7 ਜੂਨ ਨੂੰ ਪਿੰਡ ਮੀਰਪੁਰ ਵਿਖੇ ਜਿਹੜਾ ਹੈ ਸਾਲਾਨਾ ਮੇਲਾ ਬਾਬਾ ਲੱਖਦਾਤਾ ਜੀ ਦਾ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਮੇਰੇ ਪਿੱਛੇ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਕਿ ਜਿਹੜਾ ਮੇਲਾ ਹੈਗਾ ਹੈ, ਪੂਰਾ ਭਰਿਆ ਹੋਇਆ ਹੈ ਔਰ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਹੈ ਮਨਾਇਆ ਜਾ ਰਿਹਾ ਹੈ। ਬਹੁਤ ਸਾਰੀ ਜਿਹੜੀ ਸੰਗਤਾਂ ਹੈ ਦੂਰੋਂ ਦੂਰੋਂ ਇੱਥੇ ਪੁੱਜਦੀਆਂ ਤੇ ਬਾਬਾ ਜੀ ਦਾ ਜਿਹੜਾ ਹੈ ਉਹ ਲੰਗਰ ਵੀ ਛਕ ਰਹੀਆਂ ਤੇ ਨਾਲ ਨਾਲ ਬਾਬਾ ਜੀ ਦਾ ਆਸ਼ੀਰਵਾਦ ਵੀ ਪ੍ਰਾਪਤ ਕਰ ਰਹੀਆਂ ਨੇ। ਤੇ ਬਹੁਤ ਮੰਨੇ ਪਰਮੰਨੇ ਜਿਹੜੇ ਸਿੰਗਰ ਹੈ ਇੱਥੇ ਆਏ ਨੇ ਤੇ ਆਪਣੀ ਹਾਜ਼ਰੀ ਲਵਾ ਰਹੇ ਨੇ। ਤੇ ਮੇਰੇ ਨਾਲ ਇਸ ਸਮੇਂ ਜਿਹੜੇ ਪੀਟਰ ਬਾਵਾ ਜੀ ਮੌਜੂਦ ਨੇ, ਜੋ ਕਿ ਦੋ ਦੋ ਆਵਾਜ਼ਾਂ ਦੇ ਮਾਲਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਬਾਰੇ ਕੀ ਕਹਿਣਾ ਚਾਹੁੰਦੇ ਨੇ। ਜੀ ਸਰ।
ਹਾਂਜੀ।
ਸਰ, ਸਭ ਤੋਂ ਪਹਿਲਾਂ ਬਾਬਾ ਲੱਖਦਾਤਾ ਦੇ ਦਰਬਾਰ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਇਸ
ਬਹੁਤ ਮੁਬਾਰਕਾਂ ਜੀ ਤੁਹਾਨੂੰ ਸਭ ਨੂੰ, ਜੋ ਵੀ ਇੱਥੇ ਮਹਿਮਾਨ ਆਏ ਨੇ, ਸਾਰਿਆਂ ਦੀ ਸਾਰਿਆਂ ਨੂੰ।
ਸਰ, ਪਹਿਲਾਂ ਆਪਣੇ ਬਾਰੇ ਦੱਸ ਦਿਓ।
ਹਾਂਜੀ, ਗੱਲ ਇਹ ਹੈ ਕਿ ਮੇਰਾ ਜਿਹੜਾ ਜ਼ਿਲ੍ਹਾ ਹੈ, ਉਹ ਮਾਨਸਾ ਡਿਸਟ੍ਰਿਕਟ ਹੈ। ਸਿੱਧੂ ਮੂਸੇਵਾਲੇ ਵਜੋਂ ਸੀਗਾ, ਅਸੀਂ ਨਾਲ ਨਾਲ ਹੀ, ਸਾਡਾ ਵੈਸੇ ਕੋਈ ਜ਼ਿਆਦਾ ਦੂਰ ਨਹੀਂ, ਤੇ ਉੱਥੋਂ ਦੇ ਰਹਿਣ ਵਾਲੇ। ਪਿੰਡ ਹੈ ਸਾਡਾ ਭੁੱਲਣਵਾੜਾ ਤੇ ਸਰਦੂਲਗੜ੍ਹ ਸਾਡੀ ਤਹਿਸੀਲ ਹੈ। ਅੱਜ ਇੱਥੇ ਸਾਨੂੰ ਸਪੈਸ਼ਲ ਸੇਵਾਦਾਰ ਜੀ, ਜਿਹੜੇ ਆਪਣੇ ਇੱਥੋਂ ਦੇ ਮੁੱਖ ਸੇਵਾਦਾਰ ਜੀ ਨੇ, ਉਹਨਾਂ ਦਾ ਹੁਕਮ ਸੀਗਾ, ਅਸੀਂ ਉਹ ਹੁਕਮ ਪੁਗਾਉਣ ਵਾਸਤੇ ਜ਼ਰੂਰ ਇੱਥੇ ਆਏ।
ਸਰ, ਸਾਨੂੰ ਜਿੱਦਾਂ ਪਤਾ ਲੱਗਾ ਕਿ ਦੋ ਦੋ ਆਵਾਜ਼ਾਂ ਦੇ ਜਿਹੜੇ ਤੁਸੀਂ ਮਾਲਕ ਹੈਗੇ ਹੋ, ਕਿਸ ਤਰ੍ਹਾਂ ਆਵਾਜ਼ ਕੱਢ ਲੈਂਦੇ ਹੋ, ਇਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਇਹ ਤਾਂ ਜੀ ਤੁਹਾਡਾ, ਚਲੋ, ਇਸ ਗੱਲ ਬਾਰੇ ਇਹ ਹੈ ਕਿ ਇਹ ਕੁਦਰਤੀ ਗੌਡ ਗਿਫਟਡ ਚੀਜ਼ ਹੈ। ਜੀ। ਇਹ ਨਹੀਂ ਵੀ ਮੈਂ ਕੋਈ ਜ਼ਿਆਦਾ ਮਿਹਨਤ ਕਰੀ ਇਹਦੇ ਬਾਰੇ ਜਾਂ ਕੋਈ ਜ਼ਿਆਦਾ ਮੈਂ ਸਿੱਖਿਆ ਲਈ ਹੈ। ਇਹ ਉਹ ਅਕਾਲ ਪੁਰਖ ਦੀ ਉਹਦੀ ਦਾਤ ਹੈ। ਤੇ ਮੈਂ ਕੋਸ਼ਿਸ਼ ਕੀਤੀ ਸੀ ਜਦੋਂ ਮੈਂ ਛੋਟਾ ਹੁੰਦਾ ਸੀ, ਮੁਹੰਮਦ ਸਦੀਕ ਤੇ ਬੀਬਾ ਨੀਰ ਕੌਰ ਥੱਲੇ ਬੈਠ ਕੇ ਸੁਣਦਾ ਹੁੰਦਾ ਸੀ। ਹਾਂ, ਹਾਂ। ਤੇ ਉਦੋਂ ਮੁੱਕਦੀ ਫੀਮ ਡੱਬੀ ਚੋਂ ਯਾਰੋ, ਅਮਲੀ ਦਾ ਵਸਾਰੋ।
ਬਿਲਕੁਲ, ਬਿਲਕੁਲ।
ਇਹ ਗਾਣੇ ਬੜੇ ਪਪੂਲਰ ਹੋਏ ਸੀਗੇ। ਜਦੋਂ ਮੈਂ ਚੱਚਾ ਲਿਖਣ ਲੱਗਦਾ, ਸਹੁਰਾ ਚੁੱਲ੍ਹੇ ਵਿੱਚ ਆ ਵੜਦਾ, ਲੋਕੋ ਮੇਰਾ ਜੇਠ ਕੋਈ ਮੁਖੀ ਬੰਨ੍ਹਦਾ, ਇਹ ਗਾਣੇ ਬੜੇ ਪਪੂਲਰ ਸੀਗੇ। ਬਿਲਕੁਲ। ਉਸ ਟਾਈਮ ਫਿਰ ਚੇਟਕ ਵੀ ਲੱਗ ਗਈ। ਵੈਸੇ ਤਾਂ ਮੈਂ ਆਲ ਰਾਊਂਡਰ ਹਾਂ, ਮੁਹੰਮਦ ਰਫੀ, ਮਹਿੰਦਰ ਕਪੂਰ, ਗੁਰਦਾਸ ਮਾਨ, ਸਾਰਿਆਂ ਨੂੰ ਗਾਉਣਾ। ਖਾਸ ਕਰਕੇ ਜੇ ਮੈਂ ਪਪੂਲਰ ਹੋਇਆ ਤਾਂ ਇਹ ਡਿਊਟ ਕਰਕੇ ਹੋਇਆ, ਕਿਉਂਕਿ ਇਹ ਜੋ ਲੋਕਾਂ ਨੇ ਮੈਨੂੰ ਸੁਣਿਆ, ਮੇਰੇ ਨਾਲ ਬਲਜੀਤ ਜੀ ਖੜੇ ਨੇ, ਉਹਨਾਂ ਦੇ ਮੈਂ ਦਰਸ਼ਨ ਕਰਾਉਂਗਾ। ਤੇ ਉਹਨਾਂ ਦੀ ਬਦੌਲਤ, ਉਹ ਸਾਡੇ ਉਸਤਾਦ ਵੀ ਨੇ ਇਸ ਲਾਈਨ ਦੇ, ਕਿਉਂਕਿ ਮੁੱਢ ਤੋਂ ਲੈ ਕੇ ਉਹ ਮੇਰੇ ਨਾਲ ਜੁੜੇ ਹੋਏ ਨੇ ਤੇ ਜੋ ਕੁਛ ਉਹਨਾਂ ਦੀ ਬਦੌਲਤ ਆ, ਉਹ ਸਾਡੀਆਂ ਜੋ ਰੀਲਾਂ ਨੇ ਵਗੈਰਾ ਬਣਾਉਂਦੇ ਨੇ ਤੇ ਡਾਇਰੈਕਸ਼ਨ ਉਹ ਦੇ ਰਹੇ ਨੇ।
ਸਰ, ਗੱਲ ਕਰੀਏ ਤਾਂ ਪਹਿਲੇ ਗਾਣਿਆਂ ਤੇ ਹੁਣ ਗਾਣਿਆਂ ਵਿੱਚ ਬਹੁਤ ਫਰਕ ਰਹਿ ਗਿਆ। ਇਹ ਕਿਸ ਤਰ੍ਹਾਂ ਦੇਖਦੇ ਤੁਸੀਂ ਗਾਣਿਆਂ ਨੂੰ?
ਇਹ ਗੱਲ ਇਹ ਹੈ ਵੀ ਪਹਿਲੇ ਗਾਣੇ ਸੀ ਜਿਹੜੇ, ਉਹ ਹੁੰਦੇ ਸੀਗੇ ਸੂਝਵਾਨ।
ਸੱਭਿਆਚਾਰ ਤੋਂ ਸੰਬੰਧਿਤ।
ਸੱਭਿਆਚਾਰਕ ਤੇ ਸੂਝਵਾਨ ਹੁੰਦੇ ਸੀ।
ਜੀ, ਬਿਲਕੁਲ।
ਅੱਜ ਜਿਹੜਾ ਕਲਚਰ ਹੈ, ਉਹ ਦੇਖਣ ਵਾਲਾ ਬਣਿਆ।
ਜੀ।
ਦੇਖਦੇ ਨੇ ਲੋਕ, ਜਿਹੜੀ ਉਹ ਸ਼ਬਦਾਵਲੀ ਸੀ ਪਹਿਲਾਂ ਵਾਲੀ, ਉਹ ਨਹੀਂ ਰਹੀ ਲੋਕਾਂ ਦੇ ਵਿੱਚ। ਤੁਸੀਂ ਕੋਈ ਲੱਚਰਤਾ ਸਮਝਦੇ ਹੋ, ਕੁਛ ਮਰਜ਼ੀ ਸਮਝੋ, ਕਈ ਅਰਥ ਨਿਕਲਦੇ ਨੇ ਪੰਜਾਬੀ ਦੇ ਵਿੱਚ, ਆਪਾਂ ਕੱਢਦੇ ਹਾਂ।
ਜੀ, ਬਿਲਕੁਲ।
ਤੇ ਕਈਆਂ ਨੇ ਗੱਲਾਂ ਸਹੀ ਵੀ ਕਹੀਆਂ ਸੀਗੀਆਂ, ਤੇ ਪਾਲੀਆਂ ਤੇ ਇਹਨਾਂ ਨੇ ਲੱਚਰਤਾ ਦਾ ਠੱਪਾ ਲਾਤਾ ਉਹਨਾਂ ਤੇ। ਗੱਲਾਂ ਬਿਲਕੁਲ ਸਹੀ ਸੀਗੀਆਂ, ਪਰ ਹੁਣ ਦੀ ਜਿਹੜੀ ਹੈ ਅੱਜ ਕੱਲ੍ਹ ਦੀ, ਅੱਜ ਕੱਲ੍ਹ ਮਿਹਨਤ ਘੱਟ ਹੈ ਤੇ ਅਗਲਾ ਇਹ ਹੈ ਵੀ ਪਪੂਲਰ ਹੋਣਾ ਚਾਹੁੰਦਾ ਰਾਤੋਂ ਰਾਤ, ਤੇ ਜਿਹਨੇ ਮਿਹਨਤ ਕੀਤੀ, ਮਿਹਨਤ ਤਾਂ ਝਲਕਦੀ ਝਲਕਦੀ।
ਕਿਤੇ ਨਾ ਕਿਤੇ ਜ਼ਿੰਦਗੀ ਦਾ ਕੋਈ ਸ਼ਾਰਟਕਟ ਨਹੀਂ ਹੈਗਾ, ਮਿਹਨਤ ਕਰਕੇ ਜਿਹੜਾ ਹੈ ਮੁਕਾਮ ਹਾਸਲ ਕਰ ਸਕਦੇ ਆ ਜੀ।
ਬਿਲਕੁਲ, ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ।
ਤੇ ਸਰ, ਦੋ ਲਾਈਨਾਂ ਸਾਡੇ ਦਰਸ਼ਕਾਂ ਨੂੰ ਜਿਹੜਾ ਆ ਗਾ ਕੇ ਸੁਣਾ ਦਿਓ।
ਕਿਸ ਤਰ੍ਹਾਂ ਦਾ ਗੀਤ ਸੁਣਨਾ ਚਾਹੁੰਦੇ?
ਇਹ ਡਿਊਟ ਚ ਸੁਣਾ ਦਿਓ ਜਿਹੜੇ ਆਵਾਜ਼ ਚ, ਥੋੜਾ ਜਿਹਾ, ਛੋਟਾ ਜਿਹਾ, ਬਸ ਇੱਕ ਇੱਕ ਲਾਈਨ, ਦੋ ਟੱਪਾ।
ਓ ਇਸ਼ਕ ਇਸ਼ਕ ਨਾ ਕਰਿਆ ਕਰ ਨੀ, ਵੇਖ ਇਸ਼ਕ ਦੇ ਕਾ। ਨਾ ਕਰਿਆ ਕਰ ਨੀ, ਇਸ਼ਕ ਦੇ ਕਾਰੇ, ਇਸ ਇਸ਼ਕ ਨੇ ਜੀਵਨ ਦਿੱਤੇ, ਇਸ ਇਸ਼ਕ ਨੇ ਜੀਵਨ ਦਿੱਤੇ, ਕਿੰਨੇ ਤੇ ਨੀ ਤੂੰ ਹੱਸਦੀ ਦਿਲ ਰਾਜੀ ਮੇਰਾ, ਤੂੰ ਹੱਸਦੀ ਦਿਲ ਰਾਜੀ ਮੇਰਾ, ਸ਼ਰਤਾਂ ਲਾਉਣ ਪਿਆਰੇ, ਸ਼ਰਤਾਂ ਲਾਉਣ ਪਿਆਰੇ।
ਬਹੁਤ ਵਧੀਆ, ਬਹੁਤ ਵਧੀਆ ਸਰ, ਤੁਸੀਂ ਕਮਾਲ ਕਰ ਦਿੱਤੀ। ਨਿਹਾਲ ਹੋ ਗਿਆ। ਸਾਡੇ ਦਰਸ਼ਕਾਂ ਨੂੰ ਦੋ ਦੋ ਆਵਾਜ਼ਾਂ ਤੇ ਜਿਹੜੀਆਂ ਸੁਣਨ ਨੂੰ ਮਿਲੀਆਂ ਨੇ, ਇਹ ਮੁਹੰਮਦ ਸਦੀਕ ਤੇ ਰਣਜੀਤ ਕੌਰ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਰ।
ਸੋ ਮੇਰੇ ਨਾਲ ਅੱਜ ਜਿਹੜੇ ਸਾਡੇ ਉਸਤਾਦ ਨੇ ਤੇ ਮੇਰੇ ਨਾਲ ਦੇ ਪਿੰਡ ਫੂਸ ਮੰਡੀ ਤੋਂ ਇਹ ਵੀ ਪ੍ਰਧਾਨ ਸਾਹਿਬ ਨੇ, ਤੇ ਇਹਨਾਂ ਕੰਨੀ ਕੈਮਰਾ ਘੁਮਾ ਦਿਓ।
ਜੀ ਸਰ।
ਤੇ ਹਾਂ, ਇਹ ਸੁਖਮਨ ਹੀਰਕੇ ਇਹਨਾਂ ਦੇ ਬੇਟੇ ਨੇ ਜਿਹੜੇ ਤੁਸੀਂ, ਇਹ ਬਲਜੀਤ ਜੀ ਨੇ ਤੇ ਇਹ ਮਾਨ ਸਾਹਿਬ ਜੀ ਨੇ ਕ੍ਰਿਸ਼ਨ ਜੀ ਤੋਂ, ਤੇ ਇਹਨਾਂ ਦੇ ਬੇਟੇ ਜਿਹੜੇ ਮੇਰੇ ਨਾਲ ਮੈਡੋਲੀਅਨ ਤੇ ਕੰਮ ਕਰਦੇ ਨੇ, ਉਹ ਇਹਨਾਂ ਦੇ ਬੇਟੇ ਨੇ। ਜ਼ਿਆਦਾ ਜਾਂਦੇ ਆ, ਉਹ ਕੈਨੇਡਾ ਵੀ ਜਾ ਰਹੇ ਨੇ ਪਿਛਲੇ ਹਫ਼ਤੇ, ਤੇ ਪ੍ਰਮਾਤਮਾ ਉਹਨਾਂ ਨੂੰ ਤਰੱਕੀਆਂ ਬਖਸ਼ੇ। ਤੇ ਇਹ ਤਾਂ ਉਸਤਾਦ ਹੈ ਹੀ ਹੈ ਨੇ।
ਬਿਲਕੁਲ, ਬਿਲਕੁਲ।
ਹਾਂਜੀ।
ਸਰ, ਕੀ ਕਹਿਣਾ ਚਾਹੋਗੇ?
ਸਰ, ਬਸ ਮਿਹਨਤ ਹੈ ਵੈਸੇ। ਮੈਂ ਤਾਂ ਕਹਿੰਦਾ ਵੀ ਇਹਨਾਂ ਦਾ ਭਾਜੀ ਨੂੰ ਵੀ ਮਿਹਨਤ ਕਰੋ ਦਿਨ ਰਾਤ ਜਿੰਨਾ ਵੀ ਹੁੰਦਾ। ਅੱਜ ਕੱਲ੍ਹ ਤਾਂ ਭਾਜੀ ਕੰਪਿਊਟਰ ਯੁੱਗ ਹੈ, ਦੇਖੋ ਨਾ, ਰਾਤੋਂ ਰਾਤ ਸਟਾਰ ਬਣ ਜਾਂਦਾ, ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ ਜੀ। ਪਰ ਮਿਹਨਤ ਤਾਂ ਭਾਜੀ ਬੋਲਦੀ ਰਹੂਗੀ, ਮਿਹਨਤ ਤਾਂ ਮਿਹਨਤ ਰਹੂਗੀ। ਇੱਕ ਰਾਤ ਜਿਹੜਾ ਸਟਾਰ ਬਣਦਾ, ਉਹ ਸਟੇਜ ਨਹੀਂ ਕਰ ਸਕਦਾ ਬੰਦਾ।
ਬਿਲਕੁਲ, ਬਿਲਕੁਲ।
ਪਰ ਮਿਹਨਤ ਮਿਹਨਤ ਹੀ ਰਹੂਗੀ ਜੀ। ਮਿਹਨਤ ਕਰੋ ਦੱਬ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਉਹਦੇ ਇੱਕ ਟੀਮ ਵਰਕ ਵਾਂਗ ਕੰਮ ਕਰ ਰਹੇ ਹਾਂ ਇਹਦੇ ਨਾਲ, ਤੇ ਇਹਨੂੰ ਹੱਲਾਸ਼ੇਰੀ ਦੇ ਰਹੇ ਹਾਂ, ਕਿਉਂਕਿ ਸਾਡੇ ਇਲਾਕੇ ਦਾ ਇੱਕੋ ਇੱਕ ਗਾਇਕ ਹੈ ਜਿਹੜਾ ਜਿਹਦੇ ਕੋਲ ਇਹਨੂੰ ਗਾਇਕ ਮਿਲੀ ਹੋਈ ਹੈ। ਤੇ ਅਸੀਂ ਚਾਹੁੰਦੇ ਹਾਂ, ਮੈਂ ਇਹ ਅਰਦਾਸ ਵੀ ਕਰਦੇ ਹਾਂ ਮਹਾਰਾਜ ਅੱਗੇ ਕਿ ਇਹ ਰਾਤ ਦੁੱਗਣੀ ਤਰੱਕੀ ਕਰੇ, ਅੱਗੇ ਵਧੇ। ਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਪਰਮੇਸ਼ਰ ਵੱਲੋਂ ਕਿਸੇ ਕਿਸੇ ਨੂੰ ਮਿਲਦੀਆਂ। ਅਸੀਂ ਇਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ, ਹਰ ਤਰ੍ਹਾਂ ਦੀ ਮਦਦ ਕਰਦੇ ਹਾਂ ਇਹਨਾਂ ਨੂੰ। ਭਾਵੇਂ ਅਸੀਂ ਗਾਉਂਦੇ ਨਹੀਂ, ਅਸੀਂ ਸਰੋਤੇ ਹਾਂ।
ਇਹਨੂੰ ਇਹ ਸ਼ਾਬਾਸ਼ੀ ਦਿੰਦੇ ਹਾਂ, ਜਿਸ ਤਰ੍ਹਾਂ ਦਾ ਸਾਥ ਸਾਡਾ ਬਣਦਾ ਹੈ, ਅਸੀਂ ਉਹਨੂੰ।
ਬਹੁਤ ਵਧੀਆ। ਸਰ, ਮੇਲੇ ਬਾਰੇ ਦੋ ਦੱਸ ਦਿਓ, ਦੋ ਲਾਈਨਾਂ ਬਸ। ਬਾਬਾ ਪ੍ਰਵੀਨ ਜੀ ਜਿਹੜਾ ਮੇਲਾ ਕਰਵਾ ਰਹੇ ਨੇ ਇੱਥੇ ਬਾਬਾ ਲੱਖਦਾਤਾ ਜੀ ਦਾ, ਇਹਦੇ ਬਾਰੇ ਦੋ ਲਾਈਨਾਂ, ਕਿਸ ਤਰ੍ਹਾਂ ਦਾ ਮੇਲਾ ਕਰਵਾਇਆ ਜਾਂਦਾ, ਇਹਦੇ ਬਾਰੇ ਦੱਸ ਦਿਓ।
ਇਹ ਮੇਲਾ ਬਹੁਤ ਖੁਸ਼ੀ ਹੋਈ ਸਾਨੂੰ, ਵੈਸੇ ਪਹਿਲੀ ਵਾਰ ਆਇਆ ਗੁਰਦਾਸਪੁਰ ਦੇ ਵਿੱਚ, ਤਾਂ ਵੈਸੇ ਤਾਂ ਆਉਂਦੀ ਆ। ਤੇ ਸਾਨੂੰ ਇਸ ਤੋਂ ਬਹੁਤ ਖੁਸ਼ੀ ਹੈ ਕਿ ਇਹਨਾਂ ਨੇ ਜਿਹੜਾ ਇਹ ਐਡੀ ਵੱਡੀ
ਸਾਡੇ ਨਾਲ ਮਾਸਟਰ ਸਲੀਮ ਦੇ ਜਿਹੜੇ ਪੁੱਤਰ ਨੇ, ਸ਼ਾਹਿਦ ਸਲੀਮ ਹੈ, ਉਹ ਵੀ ਮੌਜੂਦ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਦਰਬਾਰ ਤੇ ਆਏ ਨੇ ਤੇ ਇਸ ਦਰਬਾਰ ਬਾਰੇ ਕੀ ਕਹਿਣਾ ਚਾਹੁੰਦੇ। ਸਰ, ਸਭ ਤੋਂ ਪਹਿਲਾਂ ਤੁਹਾਨੂੰ ਇਸ ਦਰਬਾਰ ਤੇ ਬਹੁਤ ਬਹੁਤ ਮੁਬਾਰਕਾਂ, ਤੁਸੀਂ ਆਏ ਇੱਥੇ।
ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਇੱਥੋਂ ਦੀ ਸਾਰੀ ਪ੍ਰਬੰਧਕ ਕਮੇਟੀ ਦਾ ਔਰ ਸਾਰੇ ਜਿਹੜਾ ਚੈਨਲ ਹੈ ਭਾਜੀ ਉਹਨਾਂ ਦਾ, ਉਹਨਾਂ ਸਾਰੇ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਬਹੁਤ ਸਾਰਾ ਪਿਆਰ। ਮੈਂ ਬੜਾ ਸ਼ੁਕਰਗੁਜ਼ਾਰ ਹਾਂ ਭਾਜੀ ਉਹਨਾਂ ਦੇ ਚੈਨਲ ਦਾ, ਜਿਨ੍ਹਾਂ ਨੇ ਇਸ ਬਾਈਟ ਬਣਾਉਣ ਦਾ ਮੌਕਾ ਦਿੱਤਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੇ ਬਾਬਾ ਜੀ, ਪ੍ਰਵੀਨ ਬਾਬਾ ਜੀ, ਵੈਸੇ ਤਾਂ ਸਰਕਾਰੀ ਮੁਲਾਜ਼ਮ ਨੇ, ਪਰ ਦਾਤਾ ਸਰਕਾਰ ਜੀ ਦੀ ਬੜੀ ਉਹਨਾਂ ਤੇ ਰਹਿਮਤ ਹੈ ਕਿ ਇਹ 22ਵਾਂ ਸਾਲਾਨਾ ਮੇਲਾ ਹੋ ਰਿਹਾ ਹੈ। ਔਰ ਹਰ ਵਾਰੀ ਉਹ ਮੈਨੂੰ ਯਾਦ ਕਰਦੇ ਨੇ। ਮੈਂ ਦੂਸਰੀ ਵਾਰੀ ਇੱਥੇ ਹਾਜ਼ਰੀ ਲਾਉਣ ਵਾਸਤੇ ਪਹੁੰਚਿਆ ਹਾਂ। ਔਰ ਅੱਗੇ ਜਿਹੜਾ ਮੇਲਾ ਹੋਏਗਾ 23ਵਾਂ, ਉਹਦੇ ਵਿੱਚ ਮੇਰੇ ਡੈਡੀ ਜੀ ਉਸਤਾਦ ਜਨਾਬ ਮਾਸਟਰ ਸਲੀਮ ਜੀ, ਉਹ ਵੀ ਇੱਥੇ ਪਹੁੰਚਣਗੇ, ਕਿਉਂਕਿ ਪ੍ਰਵੀਨ ਭਾਜੀ ਨਾਲ, ਸੋਹਣ ਲਾਲ ਸੋਨੀ ਜੀ ਨਾਲ ਸਾਡਾ ਬੜਾ ਪਿਆਰ ਹੈ ਔਰ ਸਰਕਾਰ ਬਾਬਾ ਲੱਖਦਾਤਾ ਜੀ ਦੀ ਬੜੀ ਰਹਿਮਤ ਹੈ। ਔਰ ਮੈਂ ਇਸ ਜਿਹੜਾ ਪ੍ਰਵੀਨ ਕੁਮਾਰ ਜੀ ਦਾ ਸਾਰਾ ਪਰਿਵਾਰ ਹੈ, ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਵੀ ਉਹ ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਕਰਨ।
ਸਰ, ਆਪਾਂ ਦੇਖ ਰਹੇ ਹਾਂ ਕਿ ਬਹੁਤ ਸਾਰੀ ਸੰਗਤ ਜਿਹੜੀ ਹੈ ਤੁਹਾਡਾ ਵੇਟ ਕਰ ਰਹੀ ਹੈ, ਇੰਤਜ਼ਾਰ ਕਰ ਰਹੀ ਹੈ ਕਿ ਕਿਸ ਟਾਈਮ ਸ਼ਾਹਿਦ ਸਲੀਮ ਆਉਣ ਤੇ ਆਪਾਂ ਨੂੰ ਸੁਣੀਏ। ਤੇ ਆਪਣੀ ਸੰਗਤਾਂ ਨੂੰ ਦੋ ਲਫ਼ਜ਼ ਦੱਸ ਦਿਓ।
ਮੈਂ ਜ਼ਰੂਰ ਸੁਣਾ ਦਿੰਦਾ। ਵੈਸੇ ਤਾਂ ਸਾਰੀ ਸੰਗਤ ਦਾ ਮੈਂ ਬੜਾ ਸ਼ੁਕਰਗੁਜ਼ਾਰ ਹਾਂ। ਮੇਰੀ ਏਡੀ ਕੋਈ ਔਕਾਤ ਨਹੀਂ, ਨਾ ਹੈਸੀਅਤ ਹੈ ਕਿ ਮੈਂ ਉਹਨਾਂ ਨੂੰ ਵੇਟ ਕਰਾ ਸਕਾਂ, ਕਿਉਂਕਿ ਆਡੀਅੰਸ ਹੀ ਹੈ ਜਿਹੜੀ ਉਹ ਬੰਦੇ ਨੂੰ ਚੜ੍ਹਾ ਦਿੰਦੀ ਹੈ, ਆਡੀਅੰਸ ਹੀ ਜਿਹੜੀ ਉਹ ਉਤਾਰ ਦਿੰਦੀ ਹੈ।
ਜੀ।
ਤੇ ਮੈਂ ਦੋ ਕੁ ਲਾਈਨਾਂ ਸੁਣਾ ਦਿੰਦਾ। ਸੁਣੀਂ ਮਾਲਕਾ ਮੇਰੀ ਕੂਕ ਪਪੀਹੇ ਵਾਲੀ, ਸੁਣੀਂ ਦਾਤਾ ਮੇਰੀ ਕੂਕ ਪਪੀਹੇ ਵਾਲੀ, ਲਾਈ ਲੈ ਸਦਾ ਕੂਕ ਪਪੀਹੇ ਵਾਲੀ, ਸੁਣੀਂ ਮਾਲਕਾ ਮੇਰੀ ਕੂਕ ਪਪੀਹੇ ਵਾਲੀ। Thank you ਜੀ।
ਬਹੁਤ ਵਧੀਆ ਸਰ ਨੇ ਸੁਣਾਇਆ ਗਾਣਾ, ਔਰ ਲੋਕ ਜਿਹੜਾ ਬੇਸਬਰੀ ਦਾ ਇੰਤਜ਼ਾਰ ਸੀ, ਉਹ ਘੜੀਆਂ ਬਿਲਕੁਲ ਖਤਮ ਹੋ ਗਈਆਂ ਨੇ। ਥੋੜੇ ਹੀ ਸਮੇਂ ਵਿੱਚ ਜਿਹੜਾ ਹੈ ਸ਼ਾਹਿਦ ਸਲੀਮ ਜੀ ਜਿਹੜੇ ਹੈ ਜਨਤਾ ਦੇ ਰੂਬਰੂ ਹੋਣਗੇ। ਮੈਂ ਤੁਹਾਡਾ ਆਪਣਾ ਸੰਜੀਵ। ਤੇ ਸਾਡੇ ਨਾਲ ਇਸ ਮੇਲੇ ਵਿੱਚ ਜਿਹੜੇ ਮੁੱਖ ਮਹਿਮਾਨ ਹੈ AIG Sohan Lal Soni ਜੀ ਆ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਇਸ ਮੇਲੇ ਬਾਰੇ ਕੀ ਕਹਿਣਾ ਚਾਹੁੰਦੇ ਨੇ। ਜੀ ਸਰ, ਨਮਸਕਾਰ ਸਰ।
ਨਮਸਕਾਰ ਜੀ, ਨਮਸਕਾਰ। ਸਭ ਤੋਂ ਪਹਿਲਾਂ ਮੈਂ ਇਸ ਮੇਲੇ ਬਾਰੇ ਮੈਂ ਕਹਿਣਾ ਚਾਹੁੰਦਾ ਵੀ ਜਿਹੜਾ ਸਾਡਾ 22ਵਾਂ ਸਾਲਾਨਾ ਮੇਲਾ ਬਾਬਾ ਲੱਖ ਦਾਤਾ ਜੀ ਪੀਰ ਜੀ ਦਾ ਹਰ ਸਾਲ ਮਨਾਇਆ ਜਾਂਦਾ ਹੈ। ਇਸ ਮੇਲੇ ਉੱਤੇ ਬਹੁਤ ਦੂਰੋਂ ਸੰਗਤਾਂ, ਦੇਸ਼ ਵਿਦੇਸ਼ ਤੋਂ ਚੱਲ ਕੇ ਸੰਗਤਾਂ ਆਉਂਦੀਆਂ ਨੇ ਔਰ ਆਪਣਾ ਵੱਧ ਚੜ੍ਹ ਕੇ ਯੋਗਦਾਨ ਔਰ ਆਪਣੀ ਹਾਜ਼ਰੀ ਲਗਵਾਉਂਦੀਆਂ ਨੇ।
ਤੇ ਜਦੋਂ ਦਾ ਮੇਲਾ ਸ਼ੁਰੂ ਹੋਇਆ, ਮੈਂ ਹਰ ਮੇਲਾ ਅਟੈਂਡ ਕਰਦਾ। ਹੁਣ ਹਮੇਸ਼ਾ ਮੇਰਾ ਇਹ ਮੇਰਾ ਇਹੋ ਰਿਹਾ ਕਿ ਜਿਹੜਾ ਸਾਡਾ ਮੇਲਾ ਹੈ, ਸੁੱਖ ਸ਼ਾਂਤੀ ਨਾਲ ਔਰ ਵਧੀਆ ਇੱਕ ਅੱਛਾ ਪਬਲਿਕ ਵਾਸਤੇ, ਲੋਕਾਂ ਵਾਸਤੇ ਇੱਕ ਅੱਛਾ ਮੈਸੇਜ ਜਾਵੇ ਕਿ ਸਾਡਾ ਜਿਹੜਾ ਭਾਈਚਾਰਾ ਹਮੇਸ਼ਾ ਬਿਨਾਂ ਕਿਸੇ ਜਾਤ ਪਾਤ ਸਾਡਾ ਜਿਹੜਾ ਭਾਈਚਾਰਾ ਬਣਿਆ ਰਹੇ। ਹੁਣ ਮੇਲੇ ਦੌਰਾਨ ਜਿਹੜਾ ਸਾਡਾ ਚੱਲ ਰਿਹਾ ਕਿ ਪ੍ਰੋਗਰਾਮ ਚੱਲ ਰਿਹਾ, ਯੁੱਧ ਨਸ਼ਿਆਂ ਵਿਰੁੱਧ, ਇਹਦੇ ਲਈ ਕਾਫੀ ਅੱਗੇ ਚਾਨਣਾ ਪਾਇਆ ਜਾਂਦਾ ਵੀ ਇਹ ਲੋਕੀ ਨਸ਼ਿਆਂ ਤੋਂ ਦੂਰ ਰਹਿਣ। ਵਿੱਚ ਇਹਨਾਂ ਨੂੰ ਪ੍ਰੇਰਨਾ ਦਿੱਤੀ ਜਾਂਦੀ ਹੈ ਕਿ ਰਲ ਮਿਲ ਕੇ ਜ਼ਿੰਦਗੀ ਜੀਣ ਦਾ ਨਾਂ, ਕੱਟਣ ਦਾ ਨਹੀਂ। ਖੁਸ਼ ਹੋਣਾ ਜੀ, ਸਾਡੇ ਪੰਜਾਬ ਦੇ ਵਿੱਚ ਸਾਡਾ ਰੰਗਲਾ ਪੰਜਾਬ ਤਾਂ ਹੀ ਬਣ ਸਕਦਾ ਜੇ ਇਸੇ ਤਰ੍ਹਾਂ ਮੇਲੇ ਲੱਗਣ, ਧਰਤੀ ਦੇ ਉੱਪਰ ਸਾਰੇ ਖੁਸ਼ ਰਹਿਣ। ਔਰ ਇਹਦੇ ਮੁਤਾਬਕ ਇਹ ਮੇਰੇ ਸਾਡੇ ਨਾਲ ਅਕੈਡਮੀ, ਸਪੋਰਟਸ ਅਕੈਡਮੀ, ਸ਼ੋਭਾ ਬੱਗਾ ਅਕੈਡਮੀ, ਬਹੁਤ ਹੀ ਇੱਕ ਵਧੀਆ ਉਪਰਾਲਾ। ਜੇ ਕੋਈ ਬੰਦਾ ਨਸ਼ਾ ਛੱਡਣਾ ਵੀ ਚਾਹੁੰਦਾ, ਆਪਣੀ ਐਕਸਰਸਾਈਜ਼ ਵਗੈਰਾ ਕਰਨਾ ਚਾਹੁੰਦਾ, ਬੇਝਿਜਕ ਹੋ ਕੇ ਤੇ ਐਕਸਰਸਾਈਜ਼ ਫ੍ਰੀ ਕੋਚਿੰਗ ਉਹਨਾਂ ਦੀ ਐਕਸਰਸਾਈਜ਼ ਕਰਾਈ ਜਾਂਦੀ ਹੈ। ਵੀ ਫਿਟਨੈਸ ਕਰਦੇ ਨੇ। ਸ਼ੋਭਾ ਬੱਗਾ ਅਕੈਡਮੀ ਬਿਲਕੁਲ ਇਸ ਪਿੰਡ ਤੋਂ ਥੋੜਾ 1 ਕਿਲੋਮੀਟਰ ਦੂਰ ਤੇ। ਲੇਕਿਨ ਮੇਰਾ ਕਹਿਣ ਦਾ ਮਤਲਬ ਕਿ ਜਿਹੜਾ ਮੇਲਾ ਹਰ ਸਾਲ ਅਕੈਡਮੀ ਤੋਂ ਇਸ ਸਾਲ 1.5 ਸਾਲ ਹੋ ਗਿਆ, ਇਸ ਵਾਰ ਮੇਲੇ ਨਾਲ ਜਿਹੜੀ ਸੰਬੰਧਿਤ ਹੈ, ਮੇਲੇ ਦਾ ਮਤਲਬ ਇਹ ਹੈ ਕਿ ਲੋਕ ਆਪਣਾ ਭਾਈਚਾਰਾ ਬਣਾ ਕੇ ਰੱਖਣ, ਸੰਗਤਾਂ ਵੱਧ ਤੋਂ ਵੱਧ ਆਉਣ, ਔਰ ਇੱਥੇ ਜਿਹੜਾ ਵੀ ਬੰਦਾ ਆਵੇ, ਉਹਨਾਂ ਲਈ ਵਧੀਆ ਖੁਸ਼ੀਆਂ ਹੀ ਖੁਸ਼ੀਆਂ, ਆਪਣੇ ਬਾਬਾ ਪੀਰ ਸਾਹਿਬ ਨੂੰ ਖੁਸ਼ੀਆਂ ਦੇਣੇ। ਔਰ ਮੈਨੂੰ ਤਾਂ ਬਹੁਤ ਅੱਛਾ ਲੱਗਦਾ ਜੀ, ਮੈਂ ਜਦੋਂ ਇੱਥੇ ਆਉਂਦਾ, ਕਾਫੀ ਮੈਨੂੰ ਬਹੁਤ ਅੱਛਾ ਲੱਗਦਾ ਜੀ।
ਸਰ, ਗੱਲ ਕਰੀਏ ਤਾਂ ਪ੍ਰਵੀਨ ਜੀ ਨੇ ਜਿਹੜਾ ਹੈ ਪੰਜਾਬੀ ਸੱਭਿਆਚਾਰ ਨੂੰ ਵੀ ਜੋੜਿਆ ਹੈ, ਇਹਦੇ ਬਾਰੇ ਵੀ ਦੱਸ ਦਿਓ ਥੋੜਾ ਬਹੁਤਾ।
ਦੇਖੋ ਜੀ, ਪੰਜਾਬੀ ਸੱਭਿਆਚਾਰ ਹੈ ਵੀ ਸਾਡੇ ਗਾਇਕਾਰ ਬਹੁਤ ਅੱਛੇ ਅੱਛੇ ਜਿਹੜੇ ਸਾਲ ਕੁਝ ਸਾਲ ਪਹਿਲਾਂ ਸਾਡੇ ਸ਼੍ਰੀ ਗੰਗਰ ਜਦੋਂ ਸਵਰਗਵਾਸ ਹੋ ਗਏ, ਉਹਨਾਂ ਦੇ ਜਿਹੜੇ ਬੇਟੇ ਨੇ ਕੈਲਾਸ਼ ਕੋਠੀ, ਫਿਰ ਸੁਨੀਲ ਦੇ ਬੇਟੇ ਉੱਥੇ, ਉਹ ਵੀ ਇੱਥੇ ਆਉਂਦੇ ਨੇ। ਕਾਫੀ ਦੂਰ ਦੂਰ ਤੋਂ ਨਵੇਂ ਨਵੇਂ ਜਿਹੜੇ ਸਾਡੇ ਗਾਇਕਾਰ ਪੰਜਾਬੀ ਸੱਭਿਆਚਾਰ ਉਹ ਵੀ ਆ ਕੇ ਆਪਣੇ ਇੱਥੇ ਆ ਕੇ ਆਪਣਾ ਗਾਇਕ ਦਾ ਪ੍ਰਦਰਸ਼ਨ ਕਰਦੇ ਨੇ ਔਰ ਬਾਬੇ ਦੀ ਭੇਟਾ ਔਰ ਆਪਣੇ ਵੀ ਜਿਹੜੇ ਨਵੇਂ ਸੌਂਗ ਇਹ ਆ ਕਿ ਵਿਚਰਨ ਦਾ ਮੌਕਾ ਮਿਲਦਾ, ਕਿਉਂਕਿ ਹਮੇਸ਼ਾ ਹੀ ਬੰਦਾ ਤਰੱਕੀ ਕਰਦਾ, ਨੀਚੇ ਨਹੀਂ ਤੱਕ ਜਾਂਦਾ। ਤੇ ਇਹ ਮੇਲਿਆਂ ਵਿੱਚ ਆ ਕੇ ਅਟੈਂਡ ਕਰਨਾ, ਉੱਥੇ ਆਪਣਾ ਆਪਣੇ ਬਾਰੇ ਦੱਸਣਾ, ਤੇ ਇਸ ਤਰ੍ਹਾਂ ਬੰਦਾ ਤਰੱਕੀ ਕਰਦਾ ਜੀ। ਇਸ ਕਰਕੇ ਪੰਜਾਬੀ ਸੱਭਿਆਚਾਰ ਸਾਡਾ ਹਮੇਸ਼ਾ ਹੀ ਉੱਪਰ ਰਹੇ। ਇਹ ਮੇਲਾ ਤੇ ਆਉਣਾ ਵੀ ਔਰ ਜਾਣਾ ਵੀ ਬਹੁਤ ਜ਼ਰੂਰੀ ਹੈ।
ਜੀ, ਇਹ ਸਨ ਸਾਡੇ ਨਾਲ ਸੋਹਣ ਲਾਲ ਸੋਨੀ ਜੀ। ਸਾਡੇ ਨਾਲ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਦੇ ਡਾਇਰੈਕਟਰ ਜੀਵਨ ਲਾਲ ਬੱਗਾ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ ਇਸ ਮੇਲੇ ਬਾਰੇ। ਜੀ ਸਰ।
ਤੇ ਨਮਸਕਾਰ ਜੀ। ਸਭ ਤੋਂ ਪਹਿਲਾਂ ਜੈ ਬਾਬਾ ਲੱਖ ਦਾਤਾ ਪੀਰ ਦੀ। ਔਰ ਮੈਂ ਜਿਹੜੇ ਮੇਲੇ ਦੇ ਪ੍ਰਬੰਧਕ ਨੇ ਔਰ ਮੁੱਖ ਸੇਵਾਦਾਰ ਨੇ ਪ੍ਰਵੀਨ ਜੀ, ਸਭ ਤੋਂ ਪਹਿਲਾਂ ਮੈਂ ਉਹਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਕਿ ਹਰ ਸਾਲ ਦੀ ਤਰ੍ਹਾਂ ਉਹਨਾਂ ਨੇ ਇਸ ਸਾਲ ਵੀ ਮੇਲੇ ਦਾ ਪ੍ਰਬੰਧ ਕੀਤਾ। ਇਹ ਮੇਲੇ ਦਾ ਸਬਦੀ ਆ ਮੇਲਾ, ਜਿਹੜਾ ਕਿ ਦਿਲਾਂ ਨੂੰ ਮਿਲਦਾ। ਪ੍ਰਵੀਨ ਜੀ ਇੱਕ ਬਹੁਤ ਸ਼ੁਭ ਕੰਮ ਕਰਦੇ ਨੇ, ਜਿਹੜੇ ਕਿ ਹਰ ਵਾਰੀ ਇੱਥੇ ਸੰਗਤਾਂ ਨੂੰ ਆਪਸ ਵਿੱਚ ਜੋੜਦੇ ਆ। ਔਰ ਨਾਲ ਨਾਲ ਜਿੱਦਾਂ ਉਹਨੇ ਕਿ ਪੁਜਾਰੀ ਸਾਹਿਬ ਨੇ ਕਿਹਾ ਕਿ ਜੋ ਸੱਭਿਆਚਾਰ ਹੈ, ਇਹ ਸੱਭਿਆਚਾਰ ਨੂੰ ਜਿੰਦਾ ਰੱਖਿਆ ਹੋਇਆ। ਮਾਸਟਰ ਸਲੀਮ ਤੋਂ ਲੈ ਕੇ ਹੁਣ ਤੱਕ ਦੇ ਬੇਟੇ ਔਰ ਵੱਡੇ ਵੱਡੇ ਕਲਾਕਾਰ ਇੱਥੇ ਮੇਲੇ 'ਚ ਆ ਕੇ ਗਾਉਂਦੇ ਨੇ, ਆਪਣੀ ਹਾਜ਼ਰੀ ਲਗਾਉਂਦੇ ਨੇ ਤੇ ਲੋਕਾਂ ਨੂੰ ਆਪਸ ਵਿੱਚ ਜੋੜ ਕੇ ਰੱਖਦੇ ਆ। ਔਰ ਜਿੱਥੋਂ ਤੱਕ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦਾ ਜੋ ਯੁੱਧ ਚੱਲ ਰਿਹਾ, ਇਹਦੇ ਵਿੱਚ ਛੋਟਾ ਜਿਹਾ ਯੋਗਦਾਨ ਅਸੀਂ ਪਾ ਰਹੇ ਹਾਂ, ਕਿਉਂਕਿ ਮੈਂ ਸੀਆਰਪੀਐਫ ਤੋਂ ਰਿਟਾਇਰ ਹੋਇਆ। ਸੀਆਰਪੀਐਫ ਰਹਿੰਦੇ ਮੈਂ ਦੇਸ਼ ਦੀ ਸੁਰੱਖਿਆ ਵਿੱਚ ਆਪਣਾ ਯੋਗਦਾਨ ਦਿੰਦਾ ਸੀ। ਹੁਣ ਆਫਟਰ ਰਿਟਾਇਰਮੈਂਟ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਕਿ ਬੱਚਿਆਂ ਨੂੰ ਖੇਡਾਂ ਨਾਲ ਜੋੜਿਆ ਜਾਵੇ, ਤਾਂ ਜੋ ਉਹਨਾਂ ਦਾ ਮਾਨਸਿਕ ਅਤੇ ਸਰੀਰਕ ਵਿਕਾਸ ਹੋਵੇ ਤੇ ਬੱਚੇ ਨਸ਼ਿਆਂ ਤੋਂ ਦੂਰ ਰਹਿਣ। ਅੰਤ ਵਿੱਚ ਮੈਂ ਫਿਰ ਇੱਕ ਵਾਰੀ ਸਾਰੇ ਹੀ ਪ੍ਰਬੰਧਕਾਂ ਨੂੰ, ਔਰ ਖਾਸ ਕਰ ਪ੍ਰਵੀਨ ਜੀ ਨੂੰ ਬਹੁਤ ਵਧਾਈ ਦਿੰਦਾ ਇਸ ਮੇਲੇ ਦੇ ਆਯੋਜਨ ਲਈ।
ਜੀ, ਇਹ ਸਨ ਸਾਡੇ ਨਾਲ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਪਿੰਡ ਬਾਬੇਵਾਲ ਜ਼ਿਲ੍ਹਾ ਗੁਰਦਾਸਪੁਰ ਦੇ ਡਾਇਰੈਕਟਰ ਜੀਵਨ ਬੱਗਾ ਜੀ। ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈ ਆਪਣੀ ਅਕੈਡਮੀ ਵਿੱਚ ਫ੍ਰੀ ਕੋਚਿੰਗ ਦੇ ਰਹੇ ਹੈ ਪੂਰੇ 1 ਵੀਕ, ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ। ਜਿਹੜੇ ਵੀ ਬੱਚੇ ਚਾਹਵਾਨ ਨੇ, ਉਹ ਇਹਨਾਂ ਨਾਲ ਸੰਪਰਕ ਕਰਕੇ ਫ੍ਰੀ ਕੋਚਿੰਗ ਦਾ ਜਿਹੜਾ ਲਾਭ ਲੈ ਸਕਦੇ ਨੇ। ਨਾਲ ਨਾਲ ਇਹਨਾਂ ਨੂੰ ਸਰਟੀਫਿਕੇਟ ਵੀ ਦਿੱਤੇ ਜਾਣਗੇ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।